ਹਾਂਜੀ, ਆਪਣਾ ਨਾਪ ਹੈਗਾ ਪੈਂਤੀ ਇੰਚ ਸਲਵਾਰ ਦਾ। ਆਪਾਂ ਇਹਦੀ ਬੈਲਟ ਕੱਢਾਂਗੇ ਸਾਢੇ ਸੱਤ ਇੰਚ ਦੀ। ਸਾਢੇ ਸੱਤ ਇੰਚ ਬੈਲਟ ਦਾ ਕੱਢ ਕੇ ਹੁਣ ਆਪਣੇ ਕੋਲ ਪਿੱਛੇ ਰਹਿ ਜਾਊਗਾ ਇਕੱਤੀ ਇੰਚ। ਇਕੱਤੀ ਇੰਚ ਤੋਂ ਆਪਾਂ ਚਾਰ ਇੰਚ ਮਾਈਨਸ ਕਰਾਂਗੇ ਤਾਂ ਆਪਣੇ ਕੋਲ ਸਤਾਈ ਇੰਚ ਰਹਿ ਜਾਊਗਾ। ਸਤਾਈ ਇੰਚ ਤੇ ਆਪਾਂ ਇਹਦੀ ਕਟਿੰਗ ਕਰਾਂਗੇ। ਚਾਰ ਇੰਚ ਆਪਾਂ ਤਾਂ ਮਾਈਨਸ ਕਰਾਂਗੇ ਕਿਉਂਕਿ ਆਪਾਂ ਚਾਰ ਇੰਚ ਜਿਹੜਾ ਪੌਂਚਾ ਪਾਉਣਾ ਉਹ ਨੀਚੇ ਨੂੰ ਰਹੂਗਾ, ਅੰਦਰ ਫੋਲਡ ਨਹੀਂ ਹੁੰਦੀ ਉਹ ਪੱਟੀ, ਉਹ ਬਾਹਰ ਰਹਿਣਾ ਹੁੰਦਾ, ਸੋ ਉਹਦਾ ਮਾਈਨਸ ਕਰਨਾ ਹੁੰਦਾ। ਤੁਸੀਂ ਜਿੰਨਾ ਵੀ ਪੌਂਚਾ ਰੱਖਦੇ ਹੋ, ਤਿੰਨ ਇੰਚ, ਢਾਈ ਇੰਚ, ਤੁਸੀਂ ਓਨਾ ਮਾਈਨਸ ਕਰ ਦਿਓ ਓਨੇ ਦੇ ਵਿੱਚੋਂ। ਸੋ ਇਹਨੂੰ ਆਪਾਂ ਕਟਿੰਗ ਕਰ ਦੇਵਾਂਗੇ। ਇਸ ਤੋਂ ਬਾਅਦ ਆਪਾਂ ਲਾਉਣਾ ਆਸਣ ਦਾ ਨਿਸ਼ਾਨ, ਕਿਉਂਕਿ ਆਪਾਂ ਸਾਢੇ ਸੱਤ ਇੰਚ ਦੀ ਬੈਲਟ ਪਾਈ ਹੈ, ਸੋ ਆਪਾਂ ਦਸ ਇੰਚ ਦੇ ਹੀ ਰੱਖਾਂਗੇ ਆਸਣ। ਦਸ ਇੰਚ ਦੇ ਵਿੱਚੋਂ ਡੇਢ ਇੰਚ ਦੀ ਮਾਰਕਿੰਗ ਕਰਕੇ ਤੁਸੀਂ ਇੱਥੋਂ ਥੋੜਾ ਕ੍ਰੋਚ ਦੇ ਦੇਣਾ ਹੈਗਾ। ਮੈਨੂੰ ਅੰਦਾਜ਼ਾ, ਮੈਂ ਅੰਦਾਜ਼ੇ ਨਾਲ ਹੀ ਲਾਤਾ। ਪੌਂਚੇ ਵਾਲੀ ਸਾਈਡ ਤੋਂ ਆਪਾਂ ਰੱਖਾਂਗੇ ਅਠਾਰਾਂ ਇੰਚ। ਇਹ ਸਾਰਾ ਇਕੱਠਾ ਹੋ ਜਾਊਗਾ ਬਲਾਂ ਦੇ ਵਿੱਚ। ਛੇ ਇੰਚ ਦੀ ਮੂਹਰੀ ਹੁੰਦੀ ਹੈ, ਛੇ ਇੰਚ ਮੂਹਰੀ ਬਣ ਕੇ ਤੇ ਤੁਹਾਡਾ ਇਹ ਛੇ ਇੰਚ ਹੀ ਰਹਿ ਜਾਊਗਾ। ਸੋ ਸਾਰਾ ਆਪਾਂ ਬਲਾਂ 'ਚ ਐਡਜਸਟ ਕਰ ਦੇਣਾ ਹੈਗਾ। ਇਸ ਤੋਂ ਬਾਅਦ ਇਹਦੀ ਆਪਾਂ ਕਰ ਦਾਂਗੇ ਕਟਿੰਗ। ਸ਼ੇਪ ਦੇ ਕੇ ਸ਼ੇਪਰ ਨਾਲ ਦੇ ਦਿਓ, ਜ਼ਿਆਦਾ ਬੈਸਟ। ਬਾਕੀ ਜਿਨ੍ਹਾਂ ਨੇ ਵੀ ਆਪਦੀ ਸਲਵਾਰ ਦੇ ਬਾਰੇ ਚ ਪੁੱਛਣਾ ਹਨਾ, ਉਹ ਆਪਣੀ ਲੈਂਥ ਲਿਖਣ ਐਂਡ ਤੁਸੀਂ ਪੌਂਚਾ ਕਿੰਨਾ ਚੌੜਾ ਚਾਹੁੰਦੇ ਹੋ, ਮੈਂ ਤੁਹਾਨੂੰ ਲੈਂਥ ਉਹਦੀ ਦੱਸ ਦੂੰਗੀ ਕੱਢ ਕੇ ਕਮੈਂਟ ਦੇ ਵਿੱਚ, ਕਿਸੇ ਨੇ ਵੀ ਪੁੱਛਣਾ ਹੋਇਆ। ਬਾਕੀ ਇਹਨਾਂ ਦੀ ਬੈਲਟ ਸੀਗੀ, ਬੈਲਟ 'ਚ ਆਪਾਂ ਦੋ ਇੰਚ ਲੂਜ਼ਿੰਗ ਪਾਉਣੇ ਹੁੰਦੇ। ਬੁਕਰਮ ਆਪਾਂ ਕਰਾਂਗੇ ਆਹ ਵਾਲੀ ਯੂਜ਼ਿੰਗ, ਇਹ ਮੈਨੂੰ ਬੈਸਟ ਲੱਗਦੀ ਹੈ, ਬਿਲਕੁਲ ਵਧੀਆ। ਇਹਦੇ ਨਾਲ ਪੌਂਚੇ ਖੜੇ ਖੜੇ ਬਣਦੇ ਹੈਗੇ ਪੂਰੇ ਹਾਰਡਲੀ। ਤੇ ਜਿਹੜੇ ਕਹਿੰਦੇ ਨੇ ਕਿ ਸਲਵਾਰ ਉੱਪਰ ਚੜ੍ਹਦੀ ਇੱਦਾਂ ਹੁੰਦੀ, ਤੁਸੀਂ ਇਸ ਵੇ ਨਾਲ ਕਟਿੰਗ ਕਰਕੇ ਦੇਖਿਓ, ਕੋਈ ਉੱਪਰ ਨਹੀਂ ਚੜ੍ਹਦੀ ਗੀ। ਕਈ ਵਾਰੀ ਨਾ ਆਪਾਂ ਬਲ ਦੂਸਰੇ ਪਾ ਲੈਂਦੇ ਹੈਗੇ ਆ, ਬਲ ਤੁਸੀਂ ਉਹ ਵਾਲੇ ਪਾਇਓ ਜਿਹੜੇ ਮੈਂ ਸੇਫਟੀ ਪਿੰਨ ਲਗਾ ਕੇ ਪਾਏ ਸੀਗੇ। ਤੇ ਓਕੇ ਜੀ, thank you so much for watching.